ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਤਾਬ ਸਿੰਘ ਹੈ ਸੂਰੋ ਪੂਰੋ ਨਾਮ ਸੁਨਤ ਹੋਏ ਦੁਸ਼ਮਨ ਦੂਰੋ ਦੇਖ ਲੈ ਫਿਰ ਬਚਨਾ ਦਾ ਪੱਕਾ ਰਹੀਂ ਦੋ ਖੇਡਦੇ ਹੋਏ ਪੁਜੰਗੀ ਆਪਸ ਵਿੱਚ ਗੱਲਾਂ ਕਰ ਰਹੇ ਹਨ ਲੈ ਹੋ ਸੂਰ ਬੀਰ ਹੀ ਕਾ ਦਾ ਜਿਹੜਾ ਬਚਨਾ ਤੋਂ ਖਿਸਕ ਜਾਏ ਦੂਜਾ ਪੁਜੰਗੀ ਬੋਲਿਆ ਬਸ ਫੇਰ ਤੂੰ ਤੁਰਕਾਂ ਦੇ ਸਿਰ ਲਾ ਕੇ ਜੂਝਦਾ ਹੋਇਆ ਸ਼ਹੀਦ ਹੋਵੀ ਤੇ ਮੈਂ ਤੁਰਕਾਂ ਸਿਰ ਆਪਣਾ ਸਿਰ ਲਾਵਾਂਗਾ ਪਰ ਆਪਾਂ ਇਕੱਠੇ ਹੀ ਜੂਝਾਂਗੇ ਮੁਖਬਨਾ ਚੌਧਰੀਆਂ ਦੇ ਸਿਰ ਭੰਨਾਂਗੇ ਅਸਲ ਵਿੱਚ ਮੇਰੀ ਅਰਦਾਸ ਇਹ ਹੈ ਕਿ ਮੈਂ ਖਾਲਸੇ ਦੀ ਸੇਵਾ ਕਰਾਂ ਤੇ ਮੁਗਲਾਂ ਦੇ ਜ਼ੁਲਮਾਂ ਅੱਗੇ ਔਟੋਲ ਖਲੋ ਕੇ ਕੁੱਲ ਜਗਤ ਨੂੰ ਦੱਸਾਂ ਕਿ ਖਲੋਈ ਦਾ ਕਿਵੇਂ ਹੈ ਪਰ ਸ਼ਹਾਦਤ ਆਪਾਂ ਇਕੱਠੇ ਪਾਵਾਂਗੇ ਇਹ ਤਾਂ ਹੁਣ ਕਲਗੀ ਧਰਜੀਆਂ ਦੇ ਹੱਥ ਹੈ ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਦੀ ਖਬਰ ਭਾਈ ਮਤਾਬ ਸਿੰਘ ਕੋਲ ਪੁੱਜੀ ਉਹ ਜੰਗਲ ਵਿੱਚ ਕਿਧਰੇ ਕੋਈ ਮੋਰਚਾ ਫਤਿਹ ਕਰਨ ਮਗਰੋਂ ਘੜੀ ਵਿਸ਼ਰਾਮ ਕਰ ਰਹੇ ਸਨ ਭਾਈ ਸਾਹਿਬ ਦੇ ਫੜੇ ਜਾਣ ਦੀ ਖਬਰ ਸੁਣਦਿਆਂ ਸਾਰੋ ਉੱਠੇ ਘੋੜੇ ਨੂੰ ਥਾਪੀ ਦਿੱਤੀ ਤੇ ਬੋਲੇ ਚੱਲ ਬਈ ਜਾਨ ਭਾਈ ਵੇਲਾ ਆ ਗਿਆ ਤੁਸੀਂ ਕਿੱਧਰ ਨੂੰ ਤਿਆਰਾ ਖਿੱਚ ਦਿੱਤਾ ਮਤਾਬ ਸਿੰਘ ਜੀ ਇਕ ਸਿੰਘ ਨੇ ਪੁੱਛਿਆ ਭਾਈ ਤਾਰੂ ਸਿੰਘ ਮੇਰੇ ਬਹੁਤ ਪਿਆਰੇ ਭਾਈ ਹਨ ਅਸੀਂ ਬਚਪਨ ਵਿੱਚ ਇਕੱਠੇ ਖੇਡਦੇ ਬਿਤਾਇਆ ਹੈ ਉਹਨਾਂ ਨੂੰ ਹਕੂਮਤ ਨੇ ਕੈਦ ਕਰ ਲਿਆ ਹੈ ਭਾਈ ਮਤਾਬ ਸਿੰਘ ਬੋਲੇ ਤੇ ਸਾਡੇ ਲਈ ਹੁਕਮ ਕੀ ਹੈ ਭਾਈ ਤਾਰੂ ਸਿੰਘ ਜੀ ਨੂੰ ਛਡਵਾਉਣ ਲਈ ਕਿ ਅਸੀਂ ਲਾਹੌਰ ਤੇ ਹੱਲਾ ਬੋਲ ਰਹੇ ਹਾਂ ਦੂਜਾ ਸਿੰਘ ਵੀ ਉੱਠਦਿਆਂ ਬੋਲੇ ਨਹੀਂ ਨਹੀਂ ਮੈਂ ਤਾਰੂ ਸਿੰਘ ਨੂੰ ਜਾਣਦਾ ਹਾਂ ਉਹ ਕਦੇ ਨਹੀਂ ਚਾਹੇਗਾ ਕਿ ਉਸ ਨੂੰ ਛਡਵਾਇਆ ਜਾਏ ਉਹ ਤਾਂ ਹੁਣ ਇਮਤਿਹਾਨ ਲਵੇਗਾ ਮੁਗਲਾਂ ਦੀਆਂ ਰੰਬੀਆਂ ਆ ਰਿਆਂ ਤੇ ਚਰਖੜੀਆਂ ਦਾ ਮੁਗਲਾਂ ਦੀ ਤਸੀਹਿਆਂ ਦੀ ਇੰਤਿਹਾਹ ਹੋਏਗੀ ਤੇ ਸਿੰਘ ਦਾ ਸਿੱਦਕ ਪਹਾੜਾਂ ਨੂੰ ਟੱਕਰ ਦੇਵੇਗਾ ਤੇ ਫਿਰ ਤੁਸੀਂ ਕਿੱਧਰ ਨੂੰ ਚੱਲ ਆ ਪਾ ਰਹੇ ਹੋ ਅਸਲ ਵਿੱਚ ਅਸੀਂ ਛੋਟੇ ਹੁੰਦਿਆਂ ਤੋਂ ਹੀ ਇੱਕ ਦੂਜੇ ਨਾਲ ਇਹ ਵਾਅਦਾ ਕੀਤਾ ਹੋਇਆ ਹੈ ਕਿ ਸ਼ਹੀਦ ਇਕੱਠੇ ਹੀ ਹੋਵਾਂਗੇ ਸੋ ਚਾਰਖੜੀਆਂ ਮੈਨੂੰ ਵੀ ਆਵਾਜ਼ਾਂ ਮਾਰ ਰਹੀਆਂ ਨੇ ਪਰ ਭਾਈ ਮਤਾਬ ਸਿੰਘ ਜੀ ਸੂਰਮਿਆਂ ਦੇ ਸ਼ਬਦ ਕੋਸ਼ਾਂ ਵਿੱਚ ਪਰ ਨਹੀਂ ਹੁੰਦਾ ਖਾਲਸਾ ਜੀ ਕਹਿੰਦੇ ਆ ਭਾਈ ਮਤਾਬ ਸਿੰਘ ਘੋੜੇ ਤੇ ਸਵਾਰ ਹੋਏ ਤੇ ਪਲਾਂ ਵਿੱਚ ਅੱਖੋਂ ਓਲੇ ਹੋ ਗਏ ਮਤਾਬ ਸਿੰਘ ਤਾਂ ਤੂਫਾਨ ਸੀ ਜਿਵੇਂ ਕਲਗੀ ਧਰਜੀਆਂ ਦੇ ਬਾਜ ਨੇ ਪੁਨਰ ਜਨਮ ਲਿਆ ਹੋਵੇ ਉਸ ਦੀ ਹਿੰਮਤ ਦੇ ਚਰਚੇ ਮੁਗਲਾਂ ਦੀਆਂ ਮਹਿਫਲਾਂ ਦੇ ਰੰਗ ਫਿੱਕੇ ਕਰ ਦਿੰਦੀਆਂ ਸਨ ਹਾਲਾਂਕਿ ਹਰ ਭਗਤ ਨਰਨਜਨੀਆ ਆਪਣੀ ਟੁਕੜੀ ਨਾਲ ਭਾਈ ਮਤਾਬ ਸਿੰਘ ਨੂੰ ਫੜਨ ਲਈ ਨਿਕਲੇ ਹੋਇਆ ਸੀ ਪਰ ਛੋਟੀਆਂ-ਮੋਟੀਆਂ ਟੁਕੜੀਆਂ ਵਿੱਚ ਇੰਨੀ ਤਾਕਤ ਕਿਥੇ ਕਿ ਸਿੰਘ ਨਾਲ ਦਸਤ ਪੰਜਾ ਲੈ ਸਕਣ ਮੁਗਲਾਂ ਦੀਆਂ 40-50 ਦੀਆਂ ਟੁਕੜੀਆਂ ਤਾਂ ਮਤਾਬ ਸਿੰਘ ਦਾ ਨਾਮ ਸੁਣ ਕੇ ਹੀ ਰਾਹ ਬਦਲ ਲਿਆ ਕਰਦੀਆਂ ਸਨ ਕਹਿੰਦੇ ਨੇ ਕਿ ਦਲਪੰਥਾਂ ਵਿੱਚ ਜਦ ਸਿੰਘ ਸਵੇਰੇ ਕਮਰਕੱਸਾ ਲਾਉਂਦੇ ਸਨ ਤਾਂ ਨਾਲ-ਨਾਲ ਭਾਈ ਮਤਾਬ ਸਿੰਘ ਦਾ ਨਾਮ ਲੈਂਦੇ ਸਨ ਕਰਪੂਸ ਸਿੰਘ ਦੇ ਕੌਲ ਦਾ ਨਹੀਂ ਲੰਘਦਾ ਸੀ ਜੋ ਭਾਈ ਮਤਾਬ ਸਿੰਘ ਦਾ ਨਾਮ ਲੈਂਦਿਆਂ ਸ਼ਸਤਰ ਸਜਾਉਂਦਾ ਸੀ ਮੁਖਬਰ ਸੂਈਏ ਖੂਫੀਆ ਸੈਨਿਕ ਉਸ ਇਲਾਕੇ ਵਿੱਚ ਵੜਦੇ ਨਹੀਂ ਸੰਜੀਦਰ ਭਾਈ ਮਤਾਬ ਸਿੰਘ ਦੇ ਹੋਣ ਦੀ ਖਬਰ ਮਿਲ ਜਾਂਦੀ ਸੀ ਹਰ ਭਗਤ ਨਰੰਜਨੀਆਂ ਵੀ ਕਿਸੇ ਹੋਰ ਹੀ ਪਾਸੇ ਭਾਈ ਮਤਾਬ ਸਿੰਘ ਦੀ ਖੋਜ ਕਰ ਰਿਹਾ ਸੀ ਉਸ ਨੇ ਆਪਣੀ ਜ਼ਗੀਰ ਤਾਂ ਬਚਾਉਣੀ ਸੀ ਪਰ ਜਾਨ ਦੀ ਕੀਮਤ ਤੇ ਨਹੀਂ ਜਾਨ ਹੈ ਤਾਂ ਜ਼ਗੀਰ ਹੈ ਜੰਗਲਾਂ ਦੇ ਮਾਲਕ ਸ਼ੇਰਾਂ ਨੂੰ ਨਿਰੰਝਨੀਆਂ ਮੈਦਾਨਾਂ ਵਿੱਚ ਲੱਭਦਾ ਫਿਰ ਰਿਹਾ ਸੀ। ਕੌਣ ਸਿਰ ਤਲੀ ਤੇ ਧਰ ਕੇ ਸਿੰਘਾਂ ਦੇ ਇਲਾਕੇ ਵਿੱਚ ਵੜੇ। ਇਸ ਤਨਾਰ ਨਿਰੰਝਨੀਆਂ ਨੇ ਕਈ ਦਿਨ ਲੰਘਾ ਦਿੱਤੇ। ਇੱਧਰ ਭਾਈ ਮੁਤਾਬ ਸਿੰਘ ਸੋਚਦੇ ਜਾ ਰਹੇ ਸਨ ਕਿ ਜਕਰੀਏ ਦਾ ਅੰਤਲਾ ਸਮਾ ਆਣ ਟੁੱਕਾ ਹੈ। ਤਾਰੂ ਸਿੰਘ ਨੇ ਹੱਸਦਿਆਂ ਸਿਰ ਦੇਣਾ ਹੈ ਤੇ ਜਕਰੀਏ ਨੂੰ ਛੇਤਰ ਮੂਹਰੇ ਲਗਾ ਕੇ ਦਰਗਾਹ ਵਿੱਚ ਲੈ ਕੇ ਜਾਣਾ ਹੈ। ਉਸਦੇ ਜ਼ੁਲਮਾਂ ਦਾ ਹਿਸਾਬ ਉੱਥੇ ਉਸ ਤੋਂ ਲਿਆ ਜਾਵੇਗਾ। ਤਾਰੂ ਸਿੰਘ ਲਈ ਸ਼ਹੀਦੀ ਨਿਯਮਤ ਬਣ ਕੇ ਆਏਗੀ। ਤੇ ਜਕਰੀਏ ਦੀ ਮੌਤ ਉਸਤੇ ਦੁੱਖਾਂ ਦੇ ਪਹਾੜ ਵਾਂਗ ਡਿੱਗੇਗੀ ਕਿੰਨਾ ਫਰਕ ਹੈ ਮਰਨ ਮਰਨ ਵਿੱਚ ਮਰਨੇ ਹੀ ਤੇ ਪਾਈ ਹੈ ਪੂਰਨ ਪਰਮਾਨੰਦ ਇੱਕਦਮ ਭਾਈ ਮਤਾਪ ਸਿੰਘ ਦੇ ਮੂੰਹੋਂ ਬਾਬਾ ਕਬੀਰ ਜੀ ਦੇ ਬੋਲ ਨਿਕਲੇ ਧੰਨ ਨੇ ਉਹ ਜੋ ਜੰਗ ਦੇ ਮੈਦਾਨ ਵਿੱਚ ਤੁਰਕਾਂ ਨਾਲ ਲੋਹਾ ਲੈ ਰਹੇ ਨੇ ਤੇ ਧੰਨ ਨੇ ਉਹ ਵੀ ਜਿਹੜੇ ਸ਼ਾਦਤਾਂ ਦੇਣ ਵੇਲੇ ਸਿਦਕਾਂ ਦੀ ਅਖੀਰ ਕਰਵਾ ਰਹੇ ਤੰਨ ਨੇ ਭਾਈ ਮਨੀ ਸਿੰਘ, ਤੰਨ ਨੇ ਭਾਈ ਜਗਤ ਸਿੰਘ ਤੇ ਤੰਨ ਨੇ ਭਾਈ ਮਨੀ ਸਿੰਘ ਜੀ ਦੇ ਨਾਲ ਸ਼ਹੀਦ ਹੋਏ ਦੋਵੇਂ ਪੁੱਤਰ ਭਾਈ ਚਿੱਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ। ਤੰਨ ਨੇ ਭਾਈ ਸੁਬੇਗ ਸਿੰਘ ਤੇ ਉਹਨਾਂ ਦਾ ਪੁਜੰਗੀ ਵੀ ਤੰਨ ਹੈ ਤੇ ਤੰਨ ਹੋ ਜਾਵੇਗਾ ਭਾਈ ਤਾਰੂ ਸਿੰਘ ਵੀ। ਭਾਈ ਮਤਾਬ ਸਿੰਘ ਸ਼ਹੀਦ ਹੋਏ ਸ਼ਹਾਦਤਾਂ ਦੀ ਕਤਾਰ ਵਿੱਚ ਖਲੋਤੇ ਸਿੰਘਾਂ ਨੂੰ ਨਮਨ ਕਰਦੇ ਜਾ ਰਹੇ ਸਨ। ਮੇਰੇ ਜਿਹਾ ਇਹ ਸਰੀਰਾਂ ਨੂੰ ਬਚਾ ਕੇ ਜੰਗਲਾਂ ਵਿੱਚ ਲੁਕਦੇ ਫਿਰਦੇ ਹਨ। ਕੀ ਕਮਾਈ ਹੈ ਮੇਰੀ? ਬਸ ਇਹ ਸਰੀਰ ਕੀ ਮੈਨੂੰ ਦਰਗਾਹ ਵਿੱਚ ਹੋਏ ਸ਼ਹੀਦ ਸਿੰਘਾਂ ਕੋਲ ਪੱਲੇ ਵੀ ਬੈਠਣ ਦਿੱਤਾ ਜਾਏਗਾ ਕਿਉਂ ਨਾ ਮੈਂ ਵੀ ਸ਼ਹੀਦ ਹੋਵਾਂ ਮੁਗਲਾਂ ਦੇ ਸਿਰ ਚੜ੍ਹ ਕੇ ਕੱਚੇ ਭਾਂਡੇ ਤੋਂ ਵੀ ਨਰਮ ਇਸ ਸਰੀਰ ਦਾ ਠੀਕਰਾ ਲਾਹੌਰ ਹਕੂਮਤ ਸਿਰ ਭੰਨਾ ਤੇ ਆਪਣੇ ਲਈ ਵੀ ਸ਼ਹੀਦ ਸਿੰਘਾਂ ਨਾਲ ਬੈਠਣ ਯੋਗੀ ਥਾ ਬਣਾਵਾਂ ਨਾਲੇ ਸਾਡਾ ਕੌਲ ਹੈ ਤਾਰੂ ਸਿੰਘ ਨਾਲ ਕੇ ਇਕੱਠੇ ਸ਼ਹੀਦ ਹੋਵਾਂਗੇ ਮੇਰੇ ਚੰਗੇ ਭਾਗ ਹੋਣ ਤੇ ਸਤਿਗੁਰੂ ਐਸੀ ਮਹਾਨ ਰੂਹ ਨਾਲ ਸ਼ਹੀਦ ਹੋਣ ਦਾ ਸੁਭਾਗ ਬਖਸ਼ਣ ਦਰਗਾਹੀ ਗਿਆਨ ਨੂੰ ਬਾਬਾ ਫਤਿਹ ਸਿੰਘ ਜੀ ਪੁੱਛਣ ਤੂੰ ਵੀ ਤਾਰੂ ਸਿੰਘ ਨਾਲ ਆਇਆ ਹੈ ਤੇ ਕੋਲ ਬੁਲਾ ਕੇ ਗੱਲ ਨਾਲ ਲਾਉਣ ਸ਼ਾਇਦ ਲੱਕੜ ਨਾਲ ਲੱਗ ਕੇ ਲੋਹਾ ਵੀ ਤਰ ਜਾਵੇ ਐਸੀਆਂ ਸੋਚਾਂ ਸੋਜਦੇ ਹੋਏ ਭਾਈ ਮਤਾਬ ਸਿੰਘ ਉਧਰ ਨੂੰ ਨਿਕਲ ਗਏ ਜਿੱਧਰ ਹਰਪਖਤ ਨਿਰੰਜਨੀਆਂ ਉਹਨਾਂ ਨੂੰ ਭਾਲਦਾ ਫਿਰ ਰਿਹਾ ਸੀ ਜਥੇ ਵਿੱਚ ਜਾਂਦੇ ਹੋਏ ਭਾਈ ਮਤਾਬ ਸਿੰਘ ਆਪਣੇ ਸ਼ਸਤਰ ਸਿੰਘਾਂ ਨੂੰ ਦੇ ਗਏ ਸਨ ਕਿਉਂਕਿ ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਵੀ ਲਾਹੌਰ ਭਾਈ ਤਾਰੂ ਸਿੰਘ ਕੋਲ ਲਿਜਾਇਆ ਜਾਵੇ ਨਰੰਜਨੀਆਂ ਦੇ ਸਪਾਹੀਆਂ ਨੇ ਮਤਾਬ ਸਿੰਘ ਨੂੰ ਦੇਖਿਆ ਸਿੰਘ ਹੱਥ ਫੜਿਆ ਟੰਬਾ ਦੇਖ ਕੇ ਕੋਈ ਕੋਲ ਨਾ ਆਵੇ ਸਭ ਦੇ ਘੋੜੇ ਪਛਾਣ ਨੂੰ ਖਿੱਚੀ ਜਾਣ ਭਾਈ ਸਾਹਿਬ ਨੇ ਟੰਬਾ ਦੂਰ ਸੁੱਟਦੇ ਆਪਣੀ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਨਰੰਜਨੀਆਂ ਦੂਰ ਖਲੋਤਾ ਆਪਣੇ ਸਪਾਹੀਆਂ ਨੂੰ ਹਦਾਇਤਾਂ ਦੇ ਰਿਹਾ ਸੀ ਸਿੰਘ ਦਾ ਖੌਫ ਉਸ ਦੇ ਅੰਦਰੋਂ ਅਜੇ ਗਿਆ ਨਹੀਂ ਸੀ ਭਾਈ ਮਤਾਬ ਸਿੰਘ ਨੂੰ ਰੱਸਿਆਂ ਨਾਲ ਨੂੜ ਕੇ ਗੱਡੇ ਉੱਤੇ ਬਿਠਾ ਲਿਆ ਗਿਆ ਗੱਡੇ ਦੀਆਂ ਬਾਹਾਂ ਨਾਲ ਰੱਸੇ ਪਾ ਕੇ ਫਿਰ ਡੌਲਿਆਂ ਨੂੰ ਨੂੜਿਆ ਗਿਆ ਤਾਂ ਕਿ ਬਾਹਾਂ ਕੰਮ ਨਾ ਕਰਨ ਪੱਕਾ ਕੀਤਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਢਿੱਲ ਨਾ ਰਹਿ ਗਈ ਹੋਵੇ ਮੀਰਾ ਕੋਟ ਲਿਆ ਕੇ ਖਬਰੀਆਂ ਤੇ ਮੁਖਬਰਾਂ ਤੋਂ ਭਾਈ ਮਤਾਬ ਸਿੰਘ ਦੀ ਪਛਾਣ ਕਰਵਾਈ ਗਈ ਆਪਣੇ ਪਿੰਡ ਦੇ ਸੂਹੀਆਂ ਨੂੰ ਦੇਖ ਕੇ ਭਾਈ ਮਤਾਬ ਸਿੰਘ ਹੱਸੇ ਤੇ ਬੋਲੇ ਕਿਉਂ ਪਛਾਣ ਨਹੀਂ ਆਉਂਦੀ ਅਸਲ ਵਿੱਚ ਤੁਸੀਂ ਮੈਨੂੰ ਕੁੱਟ ਤੋਂ ਪਛਾਣਦੇ ਹੋ ਇਹਨਾਂ ਮੁਖਬਰਾਂ ਨੇ ਕਈ ਵਾਰ ਭਾਈ ਮਤਾਬ ਸਿੰਘ ਤੋਂ ਸੋਧਾ ਲਿਵਾਇਆ ਸੀ ਸੋ ਭਾਈ ਸਾਹਿਬ ਇਹਨਾਂ ਦਾ ਮੁਖਾਲ ਉਡਾਰੇ ਸਨ ਪਿੰਡ ਦੇ ਮੋਤਵਰਾਂ ਨੂੰ ਭਾਈ ਸਾਹਿਬ ਨੇ ਨਾ ਪਛਾਣਨ ਦਾ ਇਸ਼ਾਰਾ ਕਰ ਦਿੱਤਾ ਸੀ ਇਹ ਸਿੰਘ ਦੀ ਦੂਰ ਦ੍ਰਿਸ਼ਟੀ ਸੀ ਕਿਉਂਕਿ ਜਦੋਂ ਹੀ ਕਿਸੇ ਨੇ ਪਛਾਣਿਆ ਤਾਂ ਹਕੂਮਤ ਹੀ ਕਹਿ ਰਸਤੇ ਬਰੇਗਾ ਕਿ ਜੇ ਤੂੰ ਪਛਾਣਦਾ ਸੀ ਤਾਂ ਪਹਿਲਾਂ ਕਿਉਂ ਨਾ ਫੜਵਾਇਆ ਖੈਰ ਮੁਖਬਰਾਂ ਨੇ ਪਛਾਣ ਪੱਕੀ ਕਰ ਦਿੱਤੀ ਹਰਪਖਤ ਨਿਰੰਜਨਿਆ ਭਾਈ ਮਤਾਬ ਸਿੰਘ ਨੂੰ ਲੈ ਕੇ ਲਾਹੌਰ ਪਹੁੰਚ ਗਿਆ ਦੇਖਦਿਆਂ ਹੀ ਜ਼ਕਰੀਆ ਖਾਨ ਬੋਲਿਆ ਕੋਈ ਆਖਰੀ ਇੱਛਾ ਬਸ ਇੱਕ ਵਾਰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿਓ ਇਸ ਨੂੰ ਤਾਰੂ ਸਿੰਘ ਦਿਖਾ ਦਿਓ ਦੂਰੋਂ ਹੀ ਤੇ ਨਾਲ ਹੀ ਚਰਖੜੀ ਤੇ ਚਾੜਦਿਓ ਧੰਨ ਭਾਗ ਕਹਿੰਦਿਆਂ ਭਾਈ ਸਾਹਿਬ ਨੇ ਉੱਪਰ ਵੱਲ ਨੂੰ ਤੱਕਿਆ ਤੇ ਸਿਪਾਹੀ ਭਾਈ ਮਤਾਬ ਸਿੰਘ ਨੂੰ ਲੈ ਕੇ ਤੁਰ ਪਏ ਉਹਨਾਂ ਦੀ ਨਜ਼ਰ ਭਾਈ ਤਾਰੂ ਸਿੰਘ ਨੂੰ ਲੱਭ ਰਹੀ ਸੀ ਕਿ ਇੱਕ ਥਾਂ ਲਿਜਾ ਕੇ ਸਿਪਾਹੀਆਂ ਨੇ ਉਹਨਾਂ ਨੂੰ ਕਿਹਾ ਆਓ ਸਾਹਮਣੇ ਕੋਠੀਵਾਲ ਦੇਖ ਭਾਈ ਤਾਰੂ ਸਿੰਘ ਨੂੰ ਦੇਖਦਿਆਂ ਹੀ ਭਾਈ ਮਤਾਬ ਸਿੰਘ ਨੂੰ ਚਾ ਚੜ ਗਿਆ ਤੇ ਆਵਾਜ਼ ਗੂੰਜੀ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਪੰਥ ਦੇ ਵਾਲੀ ਕਲਗੀ ਤਰ ਪਿਤਾ ਜੀ ਦੇ ਮਨ ਨੂੰ ਭਾਵੇ ਸਤ ਸ੍ਰੀ ਅਕਾਲ ਚਿੱਤਿਆਂ ਬਾਜਾਂ ਵਾਲਿਓ ਸਤਿਗੁਰੂ ਰਖ ਲਿਓ ਬਿਰਧ ਬਾਣੇ ਦੀ ਲਾਜ ਚਿੱਤੋ ਗੁਪਤੋ ਸ਼ੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤ ਸ੍ਰੀ ਅਕਾਲ ਲਾਡਲੀਆਂ ਫੌਜਾਂ ਦੇਉ ਮਾਲਕੋ ਸਤਿਗੁਰੂ ਫੌਜਾਂ ਰੱਖਣੀਆਂ ਤਿਆਰ ਬਰਤਿਆਰ ਸੋਢੀ ਸੱਚੇ ਪਾਤਸ਼ਾਹ ਜੀਓ ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ ਗੁਰਬਰ ਅਕਾਲ ਤੇਗ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ ਦੋਹੇ ਸਿੰਘ ਕੁਝ ਚਿਰ ਹੱਥ ਜੋੜ ਕੇ ਇੱਕ ਦੂਜੇ ਵੱਲ ਨੀਵੀਂ ਪਾ ਕੇ ਖਲੋਤੇ ਰਹੇ ਸਿਪਾਹੀਆਂ ਨੇ ਭਾਈ ਮਤਾਬ ਸਿੰਘ ਨੂੰ ਬੰਨੇ ਹੋਏ ਸੰਗਲਾਂ ਤੋਂ ਖਿੱਚਿਆ ਮੇਰੀ ਉਡੀਕ ਕਰਿਓ ਤੇ ਅਰਦਾਸ ਕਰਿਓ ਕਿ ਤੁਹਾਡੇ ਵਾਂਗ ਮੇਰੀ ਵੀ ਕੇਸਾਂ ਸਵਾਸਾਂ ਸੰਗ ਨਿਭ ਜਾਏ ਭਾਈ ਤਾਰੂ ਸਿੰਘ ਬੋਲੇ ਤੁਹਾਡੀ ਤਾਂ ਐਸੀ ਨਿਭੇਗੀ ਕਿ ਆਉਣ ਵਾਲੀਆਂ ਨਸਲਾਂ ਤੁਹਾਡੇ ਤੋਂ ਨਿਭਾਉਣਾ ਸਿੱਖਿਆ ਕਰਨਗੀਆਂ ਮਾਵਾ ਬੱਚਿਆਂ ਦੇ ਕੇ ਸੰਭਾਲਦੀਆਂ ਉਹਨਾਂ ਨੂੰ ਤੁਹਾਡੀਆਂ ਸਾਖੀਆਂ ਸੁਣਾਇਆ ਕਰਨਗੀਆਂ ਸਿੱਖੀ ਤੋਂ ਡੋਲਣ ਵਾਲਿਆਂ ਨੂੰ ਤੁਹਾਡੀਆਂ ਮਿਸਾਲਾਂ ਦਿੱਤੀਆਂ ਜਾਇਆ ਕਰਨਗੀਆਂ ਤੁਸੀਂ ਮੇਰੀ ਅਰਦਾਸ ਕਰਿਓ ਕਿ ਮੇਰਾ ਸਦਕ ਚਰਖੜੀ ਤੋਂ ਤਕੜਾ ਰਹੇ ਭਾਈ ਮਤਾਬ ਸਿੰਘ ਹੱਥ ਛੋੜਦਿਆਂ ਬੋਲੇ ਦੋਹਾਂ ਨੇ ਇੱਕ ਦੂਜੇ ਵੱਲ ਆਖਰੀ ਨਿਗਾਹ ਸੁੱਟੀ ਤਾਂ ਪਿਆਰ ਦੋਹਾਂ ਦੀਆਂ ਅੱਖਾਂ ਵਿੱਚੋਂ ਪਾਣੀ ਬਣ ਕੇ ਵਹਿ ਤੁਰਿਆ ਭਾਈ ਮਤਾਬ ਸਿੰਘ ਨੂੰ ਹੁਣ ਕੁਝ ਸਾਫ਼ ਦਿਸ ਰਿਹਾ ਸੀ ਤਾਂ ਉਹ ਸੀ ਚਰਖੜੀ ਉਹਨਾਂ ਚਰਖੜੀ ਤੇ ਚੜ੍ਹਿਆ ਗਿਆ ਜਲਾਦਾਂ ਨੇ ਪੁੜ ਕਮਾਉਣੇ ਸ਼ੁਰੂ ਕੀਤੇ ਸਿੰਘ ਦੀ ਗੁਰੂ-ਗੁਰੂ ਦੀ ਧੁਨੀ ਟੁੱਟਦੀਆਂ ਹੱਡੀਆਂ ਨਾਲੋਂ ਉੱਚੀ ਸੁਣਾਈ ਦੇ ਰਹੀ ਸੀ ਸਰੀਰ ਵਿੱਚੋਂ ਵਗਦੇ ਲਹੂ ਨੂੰ ਧਰਤੀ ਨਮਨ ਕਰ ਰਹੀ ਸੀ ਕਹਿੰਦੇ ਨੇ ਉਹ ਧਰਤੀ ਪੂਜਾਉ ਹੁੰਦੀ ਹੈ ਜਿੱਥੇ ਸ਼ਹੀਦਾਂ ਸੂਰਮਿਆਂ ਦੀ ਰਤ ਡੁੱਲੇ ਸ਼ਾਇਦ ਇਸੇ ਕਰਕੇ ਪੰਜਾਬ ਦੀ ਭੁਉਂ ਐਨੀ ਜਰਖੇਜ ਹੈ ਚਰਖੜੀਆਂ ਭਾਵੇਂ ਸਰੀਰਾਂ ਦੇ ਟੁਕੜੇ ਟੁਕੜੇ ਕਰ ਦੇਣ ਪਰ ਖਾਲਸੇ ਦੀ ਖੇਡ ਤਾਂ ਦੇਹਾਂ ਤੋਂ ਪਾਰ ਦੀ ਹੈ ਰੂਹਾਂ ਨੂੰ چیرਣ ਵਾਲੀ ਕੋਈ ਚਰਖੜੀ ਨਹੀਂ ਬਣੀ ਚਾਂਦਨੀ ਚੌਕ ਹੋਵੇ ਭਾਵੇਂ ਨਖਾਸ ਚੌਕ ਗੁਰੂ ਕੇ ਲਾਲਾਂ ਨੇ ਕਦੇ ਗੁਰੂ ਤੋਂ ਸਿਰ ਲੁਕੋ ਕੇ ਨਹੀਂ ਰੱਖੇ